ਇੰਟਰਵਿਊਜ਼ ਤੇ ਜਿੰਨੀਆਂ ਖਬਰਾਂ ਹੁਣ ਤੱਕ ਸਾਹਮਣੇ ਆਈਆਂ, ਉਹ ਤੋਂ ਇਹ ਪਤਾ ਲੱਗਿਆ ਕਿ ਉਹਦੀ ਬਾਡੀ ਦੇ ਉੱਤੇ ਨਿਸ਼ਾਨ ਸੀਗੇ, ਉਹਦੇ ਮੋਢਿਆਂ ਉੱਤੇ ਨਿਸ਼ਾਨ ਸੀ ਕਿ ਉਹਨੂੰ ਫੜ ਕੇ ਜਾਂ ਤਾਂ ਬੈੱਡ ਤੇ ਧੱਕੇ ਨਾਲ ਪਾਇਆ ਗਿਆ ਜਾਂ ਕੁਝ ਖਵਾਇਆ ਪਿਲਾਇਆ ਗਿਆ। ਤੇ ਇਹ ਵੀ ਸੁਣਨ ਵਿੱਚ ਆਇਆ ਕਿ ਉਹਦਾ ਵਕੀਲ ਇੱਕ ਇੰਟਰਵਿਊ ਦੇ ਵਿੱਚ ਬਕਾਇਦਾ ਰੋ ਕੇ ਦੱਸ ਰਿਹਾ ਕਿ ਉਹਦੀ ਲਾਸ਼ ਨੂੰ ਸੜਕ ਉੱਤੇ ਰੱਖ ਕੇ ਧਰਨਾ ਲਾਉਣਾ ਪਿਆ। ਕਿਉਂ? ਕਿਉਂਕਿ ਪੁਲਿਸ ਜਿਹੜੀਆਂ ਦੋ ਨਣਦਾਂ ਸੀ ਉਹਦੀਆਂ, ਉਹਨੂੰ ਫੜ ਨਹੀਂ ਸੀ ਰਹੀ। ਮੈਨੂੰ ਸਮਝ ਨਹੀਂ ਲੱਗਦੀ ਕਿ ਇੱਕ ਬੰਦੇ ਦੀ ਜਾਨ ਚਲੀ ਗਈ, ਠੀਕ ਹੈ, ਇਸ ਤੋਂ ਉੱਪਰ ਤੁਹਾਨੂੰ ਕੀ ਸਬੂਤ ਚਾਹੀਦੇ ਹੁੰਦੇ ਨੇ ਉਹਨੂੰ ਫੜਨ ਦੇ ਲਈ, ਜਿਹਦਾ ਸਾਫ਼-ਸਾਫ਼ ਕਸੂਰ ਤੁਹਾਨੂੰ ਦਿਖਾਈ ਦੇ ਰਿਹਾ ਹੁੰਦਾ ਹੈ। ਜਸਟਿਸ ਸਿਸਟਮ ਦੀ ਰਿਸਪੈਕਟ ਵੀ ਹੈ ਤੇ ਜਸਟਿਸ ਸਿਸਟਮ। ਨੇਹਾ ਆਪਣਾ ਘਰ ਬਚਾ ਰਹੀ ਸੀ, ਪਰ ਕਿਹੜਾ ਘਰ ਬਚਾ ਰਹੀ ਸੀ? ਉਹ ਘਰ ਜਿਸ ਘਰ ਦੇ ਵਿੱਚ ਉਹਨੂੰ ਇੱਕ ਚਾਦਰ ਵੀ ਨਹੀਂ ਸੀ ਉਹ ਦੇਣਾ ਚਾਹੁੰਦੇ। ਉਹਨਾਂ ਨੇ ਚਾਦਰ ਉੱਤੇ ਵੀ ਇੱਕ ਮੋਮ ਜਾਮੇ ਦੀ ਸ਼ੀਟ ਵਿਛਾਈ ਹੋਈ ਸੀ ਕਿ ਸਾਡੀ ਚਾਦਰ ਤੱਕ ਨਾ ਖਰਾਬ ਹੋ ਜੇ। ਜਿੰਨੀਆਂ ਇੰਟਰਵਿਊਜ਼ ਦੇ ਵਿੱਚ ਉਹਦੇ ਘਰਦਿਆਂ ਦੇ ਵੱਲੋਂ ਦਿੱਤੇ ਗਏ ਬਿਆਨ ਸੁਣੇ ਨੇ, ਉਹਨਾਂ ਤੋਂ ਪਤਾ ਲੱਗਿਆ ਕਿ ਲਾਸਟ ਟਾਈਮ ਦੇ ਵਿੱਚ ਜਦੋਂ ਉਹਦੇ ਆਖਰੀ ਸਾਹ ਚੱਲ ਰਹੇ ਸੀ, ਉਹਦਾ ਮਲ ਮੂਤਰ ਬੈੱਡ ਦੇ ਉੱਤੇ ਸੀ, ਤਾਂ ਸਹੁਰਿਆਂ ਨੇ ਥੱਲੇ ਮੋਮ ਜਾਮਾ ਵਿਛਾਇਆ ਹੋਇਆ ਸੀ ਆਪਣੀ ਚਾਦਰ ਨੂੰ ਬਚਾਉਣ ਵਾਸਤੇ। ਇਸ ਤੋਂ ਵੱਧ ਨਿਰਦਈ ਟੱਬਰ ਮੈਂ ਕਦੇ ਨਹੀਂ ਦੇਖਿਆ। ਮੈਂ ਹੈਰਾਨ ਆ, ਮੈਂ ਇਹ ਸੋਚ ਰਹੀ ਹਾਂ ਕਿ ਕੀ ਕੁੜੀਆਂ ਅੱਜ ਦੇ ਜ਼ਮਾਨੇ ਦੇ ਵਿੱਚ, ਜਦੋਂ ਕਿ ਆਪਾਂ ਕਹਿ ਦਿੰਦੇ ਹਾਂ ਕਿ ਇੰਡੀਪੈਂਡੈਂਟ ਦੌਰ ਚੱਲ ਰਿਹਾ, ਅੱਜ ਵੀ ਕੁੜੀਆਂ ਆਪਣੇ ਘਰ ਬਚਾਉਣ ਦੇ ਲਈ ਸ਼ਹੀਦ ਹੋ ਰਹੀਆਂ ਨੇ। ਉਸ ਕੁੜੀ ਨੇ ਆਪਣੇ ਘਰਦਿਆਂ ਦੀ ਇੱਜ਼ਤ ਤਾਂ ਬਚਾ ਲਈ, ਪਰ ਆਪਣੀ ਜਾਨ ਗਵਾ ਲਈ। ਪਰ ਇੱਥੇ ਕਸੂਰ ਸ਼ਾਇਦ ਕਿਤੇ ਨਾ ਕਿਤੇ ਸਮਾਜ ਦਾ ਵੀ ਆ। ਜੇ ਉਹ ਤਲਾਕ ਲੈ ਕੇ ਘਰੇ ਆ ਜਾਂਦੀ ਤਾਂ ਇਹੀ ਲੋਕਾਂ ਨੇ ਉਹਨੂੰ ਕਹਿਣਾ ਸੀ ਕਿ ਤੇਥੋਂ ਵੱਸ ਨਹੀਂ ਹੋਇਆ। ਹੁਣ ਤੁਸੀਂ ਮੈਨੂੰ ਦੱਸੋ, ਉਹ ਤਾਂ ਵਸਣਾ ਚਾਹੁੰਦੀ ਸੀ, ਕਿ ਵਸਾਉਣ ਵਾਲਿਆਂ ਦੀ ਨੀਤ ਸੀਗੀ? ਉਹ ਹੈਵਾਨਾਂ ਦਾ ਕੀ ਕੀਤਾ ਜਾ ਸਕਦਾ ਹੈ? ਕਿੱਦਾਂ ਪਤਾ ਲੱਗੂਗਾ ਕਿ ਜਿਹੜੇ ਵਿਆਹੁਣ ਆਏ ਨੇ ਇਹ ਜਮਦੂਤ ਨੇ ਜਾਂ ਘਰ ਦੇ ਨੇ? ਸਾਡੇ ਕਿਹੜੇ ਘਰ ਨੇ ਜਿੱਥੇ ਸਾਨੂੰ ਜੰਮਿਆ, ਜਿੱਥੇ ਸਾਨੂੰ ਵਿਆਹਿਆ? ਸਾਨੂੰ ਸਾਡੇ ਘਰ ਦੇ ਦਿਓ, ਅਸੀਂ ਉੱਥੇ ਜਾ ਕੇ ਵਸ ਜਾਂਗੀਆਂ। ਕੁੜੀ ਨੂੰ ਜ਼ਹਿਰ ਦਿੱਤੀ ਕਿੱਦਾਂ ਗਈ ਹੈ, ਹਾਲੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ। ਰੋਟੀ ਵਿੱਚ, ਦਹੀਂ ਵਿੱਚ, ਦਾਲ ਸਬਜ਼ੀ ਜਾਂ ਕਿੱਦਾਂ, ਜਾਂ ਧੱਕੇ ਨਾਲ ਸਿੱਧੀ ਬੋਤਲ ਉਹਦੇ ਮੂੰਹ ਨੂੰ ਉਡੇਲ ਦਿੱਤੀ ਗਈ, ਕੁਛ ਸਾਹਮਣੇ ਨਹੀਂ ਆਇਆ। ਬਟ ਜਿੰਨਾ ਇੰਟਰਵਿਊ ਦੇ ਵਿੱਚ ਸੁਣਿਆ, ਉਹ ਤੋਂ ਇਹ ਪਤਾ ਲੱਗਿਆ ਕਿ ਉਹਨਾਂ ਹੈਵਾਨਾਂ ਨੇ ਫੋਟੋ ਤੱਕ ਭੇਜੀ ਮੰਗਣ ਤੇ ਕਿ ਆਹ ਵਾਲੀ ਜ਼ਹਿਰ ਨੇਹਾ ਦੇ ਅੰਦਰ ਆ। ਕਿ ਉਹਨਾਂ ਨੂੰ ਖੌਫ ਨਹੀਂ, ਕਿ ਉਹਨਾਂ ਨੂੰ ਡਰ ਨਹੀਂ? ਮੈਂ ਤਾਂ ਇਹੀ ਸੋਚੀ ਜਾਂਦੀ ਹਾਂ ਕਿ ਇੰਨੇ ਮੈਂਬਰ ਸੀਗੇ ਘਰ ਦੇ, ਪੰਜ ਛੇ ਜਾਣੇ, ਉਹਨਾਂ 'ਚ ਕਿਸੇ ਦਾ ਦਿਲ ਤਾਂ ਪਸੀਜਿਆ ਹੋਊਗਾ, ਕਿਸੇ ਨੂੰ ਤਾਂ ਤਰਸ ਆ ਗਿਆ ਹੋਊਗਾ ਕਿ ਛੱਡ ਦਿੰਨੇ ਆ, ਚੱਲ ਕੋਈ ਨਹੀਂ, ਕੀ ਹੋ ਗਿਆ ਸੀ, ਕੋਕਾ ਪਾ, ਮੀਟ ਬਣਾ, ਆਂਡੇ ਬਣਾ, ਕੀ ਗੱਲ ਕੁੜੀਆਂ ਵਿਆਹ ਕੇ ਲਿਆਉਂਦੇ ਹੋ ਤੁਸੀਂ ਇੱਥੇ ਕੰਮ ਕੰਮ ਕਰਾਉਣ ਵਾਸਤੇ? ਜਿਹੜੀਆਂ ਪਹਿਲਾਂ ਬੈਠੀਆਂ ਹੁੰਦੀਆਂ ਨੇ ਘਰੇ ਬੁੜੀਆਂ ਕੁੜੀਆਂ, ਕੀ ਉਹ ਨਾਲ ਨਹੀਂ ਲੱਗ ਸਕਦੀਆਂ? ਜੇ ਇੱਕ ਨਵੀਂ ਕੁੜੀ ਆ ਗਈ, ਉਹਨੂੰ ਕੰਮ 'ਚ ਥੋੜ੍ਹੀ ਬਹੁਤੀ ਦਿੱਕਤ ਆਉਂਦੀ ਹੈ, ਕੀ ਗੱਲ ਤੁਹਾਤੋਂ ਸਬਰ ਸੰਤੋਖ ਨਹੀਂ ਹੁੰਦਾ?
ਕਿਹੜੀ ਤੁਸੀਂ ਇੱਥੇ ਇੱਥੇ ਤੁਸੀਂ ਹੋਸਟਲ ਬਣਾ ਲੈਂਦੇ ਹੋ ਘਰ ਨੂੰ ਕਿ ਜਿਵੇਂ ਕਹਿ ਦੋ ਉਵੇਂ ਕਰਨਾ। ਆਈ ਸਵੇਅਰ, ਮੈਂ ਦੁਖੀ ਵੀ ਬਹੁਤ ਆ ਤੇ ਮੈਂ ਗੁੱਸੇ 'ਚ ਵੀ ਬਹੁਤ ਆ। ਮੈਨੂੰ ਗੁੱਸਾ ਆ ਰਿਹਾ ਸ਼ਾਇਦ ਆਪਣੇ ਆਪ ਤੇ ਆ, ਸ਼ਾਇਦ ਆਪਣੀ ਹੋਂਦ ਤੇ, ਕਿ ਸ਼ਾਇਦ ਸਾਡੀ ਕੁੜੀਆਂ ਦੀ ਕੋਈ ਜੂਨ ਨਹੀਂ ਹੈਗੀ। ਸਾਡੇ ਲਈ ਦੁਨੀਆ ਉੱਤੇ ਸਿਰਫ ਦੋ ਹੀ ਚੀਜ਼ਾਂ ਬਣੀਆਂ ਨੇ, ਇੱਕ ਗੁਲਾਮੀ, ਦੂਜਾ ਜੇ ਅਸੀਂ ਉਸ ਗੁਲਾਮੀ ਦੇ ਮੂਹਰੇ ਬੋਲਦੇ ਹਾਂ ਤਾਂ ਬਦਨਾਮੀ। That's all.